ਬਹੁਤ ਸਾਰੇ ਸਾਹਿਤਕਾਰ ਤੇ ਲੇਖਕ ਆ ਗਲਤੀ ਕਰਦੇ ਨੇ ਜਿਹੜੀ ਉਹਨਾਂ ਨੂੰ ਨਹੀਂ ਕਰਨੀ ਚਾਹੀਦੀ ਸੀ ਜਦੋਂ ਇਹ ਗਲਤੀ ਕਰਦੇ ਨੇ ਤਾਂ ਤੁਹਾਡੇ ਵਰਗੇ ਜਿਹੜੇ ਸੂਝਮਾਨ ਨੇ ਪੜੇ ਲਿਖੇ ਭੈਣ ਭਰਾ ਜਿਹੜੇ ਇਹਨਾਂ ਛਾਵਾਂ ਤੇ ਜਾਂਦੇ ਨੇ ਤੇ ਉਹਨਾਂ ਦੇ ਮਨ ਨੂੰ ਬੜੀ ਠੇਸ ਪੁੱਜਦੀ ਆ ਕਿਉਂਕਿ ਤੁਸੀਂ ਵੇਖਿਆ ਹੋਣਾ ਕਿ ਆਮ ਤੌਰ ਤੇ ਸਾਹਿਤਕਾਰ ਜਾਂ ਲੇਖਕਾਂ ਦਾ ਸਾਡੇ ਸਮਾਜ 'ਚ ਬਹੁਤ ਜ਼ਿਆਦਾ ਮਾਨਤਾ ਰਤਬਾਇਆ ਤੇ ਇਹਨਾਂ ਨੂੰ ਬੜੀਆਂ ਚੰਗੀਆਂ ਨਜ਼ਰਾਂ ਨਾਲ ਵੇਖਿਆ ਜਾਂਦਾ ਸੁਣਿਆ ਜਾਂਦਾ ਤੇ ਪੜ੍ਹਿਆ ਜਾਂਦਾ ਪਰ ਕੀ ਜਿਹੜੀ ਉਹ ਗਲਤੀ ਕਰਦੇ ਕੀ ਉਹ ਵਾਜਿਬ ਆ ਕਿ ਜਾਂ ਵੇਖੋ-ਵੇਖੀ ਹੀ ਕਰੀ ਜਾਂਦੇ ਨੇ ਬਹੁਤ ਸਾਰੇ ਸਾਹਿਤਕਾਰ ਤੇ ਲੇਖਕ ਲੇਕਿਨ ਕੁਝ ਸੱਜਣ ਹੈਗੇ ਨੇ ਜਿਹੜੇ ਗਲਤੀ ਨਹੀਂ ਕਰਦੇ ਉਹ ਇਸ ਗੱਲ ਦੇ ਵਧਾਈ ਦੇ ਪਾਤਰ ਨੇ ਮੈਂ ਉਹਨਾਂ ਨੂੰ ਵਧਾਈ ਵੀ ਦਿੰਦਾ ਆ ਕਿਉਂਕਿ ਆਮ ਤੌਰ ਤੇ ਜਿੰਨੇ ਵੀ ਲੇਖਕ ਤੇ ਸਾਹਿਤਕਾਰ ਹੁੰਦੇ ਨੇ ਉਹਨਾਂ ਦਾ ਕੋਈ ਮਕਸਦ ਹੁੰਦਾ ਆਪਣੀ ਆਪਣੀ ਮਾਂ ਬੋਲੀ ਨੂੰ ਉਹਦਾ ਮਾਨ ਸਨਮਾਨ ਉੱਚਾ ਕਰਨਾ ਜਾਂ ਉਹ ਜਿਸ ਵੀ ਧਰਮ ਨਾਲ ਜੁੜੇ ਹੋਏ ਨੇ ਉਹਦਾ ਇੱਜ਼ਤ ਮਾਨ ਨੂੰ ਵਧਾਉਣਾ ਉਸ ਧਰਮ ਦੀਆਂ ਚੰਗੀਆਂ ਗੱਲਾਂ ਨੂੰ ਦੁਨੀਆ ਤੱਕ ਖੜਨਾ ਉਹਨੂੰ ਲਿਖ ਕੇ ਉਹਨੂੰ ਪ੍ਰਚਾਰ ਕੇ ਉਹਨੂੰ ਗੱਲ ਕਰਕੇ ਪਰ ਅਸੀਂ ਕੀ ਵੇਖ ਰਹੇ ਹਾਂ ਖਾਸ ਕਰਕੇ ਪੰਜਾਬ ਦੇ ਸਾਹਿਤਕਾਰ ਤੇ ਲੇਖਕਾਂ ਦੀ ਪਿਛਲੇ ਕੁਝ ਕੋਸਾਲਾਂ ਵਿੱਚ ਉਹ ਬੜੀ ਦੁਖਾਂਤ ਤੇ ਦੁੱਖ ਦੇਣ ਵਾਲੀ ਗੱਲ ਆ ਕਿ ਬਹੁਤ ਸਾਰੇ ਸਾਹਿਤਕਾਰ ਗੁਰਦੁਆਰਾ ਸਾਹਿਬ ਵੀ ਜਾਂਦੇ ਨੇ ਨਤਮਸਤਕ ਹੀ ਹੁੰਦੇ ਨੇ ਰੱਬ ਸੋਹਣੇ ਨੂੰ ਵੀ ਮੰਨਦੇ ਨੇ ਸਿੱਖ ਵੀ ਨੇ ਉਹ ਤੇ ਯਾਨੀ ਕਿ ਉਹ ਪੀੜੀਦਰ ਪੀੜੀ ਸਿੱਖ ਧਰਮ ਚ ਹੀ ਪੈਦਾ ਹੋਏ ਨੇ ਬਹੁਤ ਸਾਰੇ ਮਹਾਨ ਲੇਖ ਸਿੱਖ ਲੇਖਕਾਂ ਦੇ ਸਾਹਿਤ ਕਰਨ ਦੀ ਗੱਲ ਕਰਦਾ ਪਰ ਜਦੋਂ ਕੋਈ ਕਿਤਾਬ ਲਿਖਾਉਂਦੇ ਨੇ ਜਾਂ ਉਹ ਆਪਣਾ ਨਾਮ ਲਿਖਦੇ ਆ ਬੁੱਕ ਦੇ ਉੱਪਰ ਤੋਂ ਲਿਖਣਗੇ ਅੱਧਾ ਨਾਮ ਜਿੱਦਾਂ ਮੰਨ ਲਓ ਕਿਸੇ ਦਾ ਨਾਮ ਹਰਜੀਤ ਆ ਤੇ ਜੇ ਉਹਦੇ ਮਗਰ ਤਕੱਲਸ ਲਉਣਾ ਕੋਈ ਮਾੜੀ ਗੱਲ ਨਹੀਂ ਤਕੱਲਸ ਲਾਇਆ ਜਾ ਸਕਦਾ ਜਿਵੇਂ ਮੰਨ ਲਓ ਕੋਈ ਪਿੰਡ ਚ ਰਹਿੰਦਾ ਆ ਜਾਂ ਕੋਈ ਸ਼ਹਿਰ ਚ ਰਹਿੰਦਾ ਆ ਹਰਜੀਤ ਅੰਮ੍ਰਿਤਸਰਿਆ ਵੀ ਲਿਖਿਆ ਜਾ ਸਕਦਾ ਅਨਮੋਲਜੀਤ ਸਿੰਘ ਤਰਸਿੱਕਾ ਜਿੱਦਾਂ ਮੰਨ ਲਓ ਕਹਿੰਨੇ ਬੋਲ ਦਿੱਤਾ ਜਾਂ ਕੋਈ ਹੋਰ ਰਵੇ ਦਾ ਨਾਮ ਲਾ ਲਓ ਕੋਈ ਵੀ ਆਪਾਂ ਉਦਾਹਰਨ ਲੈ ਸਕਦੇ ਆ ਉਹ ਹਮੇਸ਼ਾ ਸਿੰਘ ਜਾਂ ਕੌਰ ਸ਼ਬਦ ਕੱਟ ਕੇ ਜਿਹੜਾ ਉਹ ਆਪਣਾ ਨਾਂ ਤੇ ਪਲੱਸ ਆਪਣਾ ਜਿਹੜਾ ਪਿਛਲਾ ਤਖੱਲਸ ਆ ਜਾਂ ਉਹ ਗੋਦ ਲਾ ਲਓ ਜਾਂ ਉਹ ਸ਼ਹਿਰ ਦਾ ਨਾਮ ਲਾਉਂਦੇ ਨੇ ਇੰਜ ਕਿਵੇਂ ਲੱਗਦਾ ਕਿ ਜਿਵੇਂ ਕੋਈ ਬੰਦੇ ਨੂੰ ਸਿੱਖ ਸਿੰਘ ਸ਼ਬਦ ਜਾਂ ਕੌਰ ਸ਼ਬਦ ਨਾਲ ਨਫ਼ਰਤ ਆ ਜਾਂ ਉਹਨਾਂ ਨੂੰ ਚੰਗਾ ਹੀ ਨਹੀਂ ਲੱਗਦਾ ਫਿਰ ਇਹਦਾ ਹੋਰ ਵੀ ਮਾੜਾ ਪ੍ਰਭਾਵ ਪੈਂਦਾ ਕਿਉਂਕਿ ਸਾਹਿਤਕਾਰ ਤੇ ਲੇਖਕ ਵੱਡੀ ਉਮਰ ਦੇ ਹੁੰਦੇ ਨੇ ਅਕਸਰ ਤੁਸੀਂ ਵੇਖਦੇ ਹੋ ਬਹੁਤ ਥੋੜੇ ਬੰਦੇ ਹੋਣਗੇ ਜਿਹੜੇ ਛੋਟੀ ਉਮਰ ਦੇ ਹੋਣਗੇ ਪਰ ਫਿਰ ਵੀ ਜੇ ਛੋਟੀ ਚ ਵੀ ਹੋਣਗੇ ਤਾਂ ਉਹ ਘੱਟੋ ਘੱਟ 35 40 ਸਾਲਾਂ ਦੀ ਉਮਰ ਤੇ ਜ਼ਰੂਰ ਹੋਣਗੇ ਜਿਹੜਾ ਇੱਕ ਚੰਗਾ ਸਾਹਿਤਕਾਰ ਆ ਮੰਨ ਲਿਆ ਜਾਵੇ ਕੋਈ ਉਮਰ 60 ਸਾਲ ਆ ਉਹਦਾ ਨਾਮ ਆਪਾਂ ਇਹੋ ਦੁਬਾਰਾ ਲੈ ਲੈਨੇ ਆ ਬਲਜੀਤ ਹੀ ਕਹਿ ਦਿੰਨੇ ਆ ਬਲਜੀਤ ਲਾ ਕੇ ਤੇ ਨਾਲ ਕੋਈ ਹੋਰ ਵੀ ਕਾਸਟ ਲਾ ਦਿੰਨੇ ਆ ਉਹ ਕੋਈ ਨਾਂ ਐਵੇਂ ਲੱਗੇਗਾ ਜਿਵੇਂ ਕੋਈ ਬੱਚੇ ਦਾ ਨਾਂ ਲੈ ਰਿਹਾ ਹੋਵੇ ਜਾਂ ਕਿ ਬੱਚੇ ਨੂੰ ਸੰਬੋਧਨ ਕਰ ਰਿਹਾ ਹੋਵੇ ਇਸ ਕਰਕੇ ਜਿਹੜੀ ਐਡੀ ਵੱਡੀ ਸ਼ਖਸੀਅਤ ਆ ਜਦੋਂ ਅਸੀਂ ਉਹਦਾ ਪੂਰਾ ਨਾਂ ਲੈਨੇ ਆ ਮੰਨ ਲਓ ਬਲਜੀਤ ਸਿੰਘ ਅੰਮ੍ਰਿਤਸਰ ਤਾਂ ਫਿਰ ਇਹਦੇ ਨਾਲ ਇੱਕ ਰਸ ਜਿਹਾ ਪੈਦਾ ਹੁੰਦਾ ਇੱਕ ਮਾਨ ਜਿਹਾ ਪੈਦਾ ਹੁੰਦਾ ਸਨਮਾਨ ਜਿਹਾ ਪੈਦਾ ਹੁੰਦਾ ਕਿ ਮਨੁੱਖ ਜਿਹੜਾ ਵਾ ਇਹ ਸਿੱਖ ਸਮਾਜ ਨਾਲ ਜੁੜਿਆ ਹੋਇਆ ਇਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਾਲ ਜੁੜਿਆ ਹੋਇਆ ਮੈਂ ਨਹੀਂ ਕਹਿੰਦਾ ਕਿ ਧਰਮ ਸਾਰੇ ਹੀ ਬਰਨੇ ਧਰਮ ਸਾਰੇ ਸਾਨੂੰ ਸਿੱਖਿਆ ਦਿੰਦੇ ਨੇ ਸਾਨੂੰ ਰਲ ਮਿਲ ਕੇ ਬੈਠਣ ਦੀ ਗੱਲ ਕਰਨ ਦੀ ਸਾਨੂੰ ਚੰਗੀਆਂ ਗੱਲਾਂ ਸਿਖਾਉਂਦੇ ਨੇ ਕੋਈ ਕਿਸੇ ਵੀ ਧਰਮ ਨੂੰ ਮੰਨਦਾ ਹੋਵੇ ਉਹਦੇ ਨਾਲ ਕੋਈ ਇਹਦਾ ਸਬੰਧ ਨਹੀਂ ਅੱਗਾ ਲੇਕਿਨ ਜਦੋਂ ਕੋਈ ਲੇਖਕ ਜਾਂ ਲੇਖਕਾ ਜਾਂ ਮਾਲੋ ਕੋਈ ਸਹਾਇਤਕਰ ਜਾਂ ਕੋਈ ਸਾਡੀ ਭੈਣ ਜਾਂ ਭਰਾ ਇੰਜ ਅਦਾ ਨਾਂ ਲਿਖਦਾ ਤਾਂ ਇੰਜ ਲੱਗਦਾ ਕਿ ਜਿਵੇਂ ਨਾ ਅਸੀਂ ਕਿਸੇ ਬੱਚੇ ਨੂੰ ਸੰਬੋਧਨ ਕਰਕੇ ਗੱਲ ਕਰ ਰਹੀਏ ਆਪਾਂ ਕਿਸੇ ਬੱਚੇ ਨੂੰ ਕਹਿ ਰਹੀਏ ਕਿ ਆਪ ਤੁਹਾਡੀ ਭੁੱਖ ਆ ਗਈ ਆ ਕਿ ਅਸੀਂ ਲੈ ਸਕਦੇ ਆ ਜੇ ਅਸੀਂ ਉਹਦੇ ਨਾਲ ਕੌਰ ਜਾਂ ਸਿੰਘ ਸ਼ਬਦ ਲਾ ਲਾਂਗੇ ਤੇ ਇੱਕ ਵਡਿਆਈ ਵਾਲੀ ਗੱਲ ਹੋਵੇਗੀ ਹਾਂ ਸ਼ੁਰੂਆਤੀ ਵਿੱਚ ਬਹੁਤ ਸਾਰੇ ਅਸੀਂ ਇਤਿਹਾਸਕਾਰਾਂ ਨੂੰ ਜਾਣਦੇ ਆ ਲੇਖਕਾਂ ਨੂੰ ਜਾਣਦੇ ਆ ਉਹ ਹਮੇਸ਼ਾ ਸਿੰਘ ਜਾਂ ਕੌਰ ਸ਼ਬਦ ਲਾਉਂਦੇ ਸੀ ਉਹਨਾਂ ਪਿਛਲੇ ਕੁਝ ਕੁ ਸਾਲਾਂ ਦੇ ਵਿੱਚ ਵੇਖੋ ਵੇਖੀ ਇੱਕ ਦੂਜੇ ਦਾ ਨਾਮ ਇੰਝ ਲੈਣਗੇ ਜਿਵੇਂ ਛੋਟਾ ਜਿਹਾ ਬੱਚੇ ਦਾ ਨਾਮ ਲੈ ਕੇ ਸੰਬੋਧਨ ਕਰਦੇ ਨੇ ਮੈਂ ਆਸ ਕਰਦਾ ਮੇਰੇ ਸੱਜਣ ਇਸ ਵਿਸ਼ੇ 'ਤੇ ਵੱਲ ਜ਼ਰੂਰ ਸੋਚਣ ਕਿਉਂਕਿ ਜਿੱਥੇ ਲੇਖਕਾਂ ਤੇ ਸਾਹਿਤਕਾਰਾਂ ਦੀ ਬਹੁਤ ਵੱਡੀ ਦੇਣ ਆ ਉੱਥੇ ਇਹ ਵੀ ਇੱਕ ਦੇਣ ਆ ਇਹਦੇ ਨਾਲ ਇੱਕ ਮਾੜੀ ਸਮਾਜਿਕ ਪਰੰਪਰਾ ਸਾਡੇ ਸਮਾਜ 'ਚ ਵੱਧਦੀ ਜਾ ਰਹੀ ਆ ਜਿਵੇਂ ਮੰਨ ਲਓ ਕਿ ਮਾਂ ਬਾਪ ਆ ਨਾ ਉਹ ਆਪਣੇ ਬੱਚੇ ਨੂੰ ਜਦੋਂ ਬੁਲਾਵੇਗਾ ਨਾ ਅੱਧਾ ਨਾਂ ਲੈ ਕੇ ਹੀ ਬੁਲਾਉਂਦਾ ਆ ਜਿਵੇਂ ਮੰਨ ਲਓ ਕਿ ਮੈਂ ਨਾਂ ਲੈਣਾ ਆ ਅਨਮੋਲ ਮੈਂ ਜਾਂ ਨਾਂ ਲੈਣਾ ਆ ਹਰਦੀਪ ਮੈਂ ਨਾਂ ਲੈਣਾ ਆ ਜਗਜੀਤ ਇਹ ਮਾਹਬਾਪ ਹਮੇਸ਼ਾ ਅੱਧਾ ਨਾਂ ਲੈ ਕੇ ਹੀ ਬੱਚੇ ਨੂੰ ਬੁਲਾਉਂਦੇ ਹੋ ਸਿੰਘ ਕੌਰ ਨਹੀਂ ਲਾਉਂਦੇ ਚਲੋ ਇਹ ਉਹਨਾਂ ਦਾ ਰਾਈਟ ਆ ਉਹ ਅੰਦਰ ਦੀ ਗੱਲ ਆ لیکن جی ਆਪਾਂ ਪੰਡਾਲ ਦੇ ਵਿੱਚ ਕਿਸੇ ਨੂੰ ਅੱਦਾ ਨਾਂ ਲੈ ਕੇ ਬੋਲਾਂਗੇ ਕਿ ਇਹ ਸਾਡੇ ਬੱਚੇ ਥੋੜਾ ਆ ਇਹ ਤਾਂ ਸਾਡੇ ਸਤਿਕਾਰਯੋਗ ਨੇ ਲੇਖਕ ਸਾਹਿਤਕਾਰ ਸਾਡੇ ਜਿਹੜੇ ਨੇ ਇਹ ਸਤਿਕਾਰਯੋਗ ਨੇ ਅਦਬਯੋਗ ਨੇ ਮਾਨਮਤੀਆਂ ਸ਼ਕਸ਼ੀਤਾ ਨੇ ਤੇ ਜੇ ਅਸੀਂ ਇਹਨਾਂ ਦਾ ਅੱਦਾ ਨਾਂ ਲੈਨੇ ਆ ਇਟ ਮੀਨ ਜੇ ਬੱਚਿਆਂ ਵਾਂਗੂ ਨਾਂ ਲਿਆ ਜਾਂਦਾ ਆ ਮੇਰੀ ਸੋਚ ਦੇ ਮੁਤਾਬਕ ਹੋ ਸਕਦਾ ਮੈਂ ਕੁਝ ਜਗ੍ਹਾ ਤੇ ਗਲਤ ਵੀ ਹੋਵਾ ਪਰ ਫਿਰ ਵੀ ਸਾਡੇ ਬਹੁਤ ਸਾਰੇ ਭੈਣ ਭਰਾ ਸਾਹਿਤਕਾਰ ਅਤੇ ਲੇਖਕ ਜਿਹੜੇ ਨੇ ਬਹੁਤ ਬੁੱਧੀਜੀਵਨ ਸੀ ਉਹਨਾਂ ਦਾ ਮਾਨ ਸਨਮਾਨ ਕਰਦੇ ਆ ਇਹਨਾਂ ਦੀ ਬਹੁਤ ਵੱਡੀ ਦੇਣ ਆ ਸਾਡੇ ਸਮਾਜ ਨੂੰ ਖਾਸ ਕਰਕੇ ਸਿੱਖ ਸਮਾਜ ਨੂੰ ਇਹਨਾਂ ਬਹੁਤ ਸੋਹਣੀਆਂ ਕਿਤਾਬਾਂ ਤੇ ਬਹੁਤ ਸਾਰੇ ਲੇਖ ਲਿਖ ਕੇ ਸਾਡੀ ਝੋਲੀ ਚ ਪਾਏ ਨੇ ਮਾਂ ਬੋਲੀ ਦੇ ਪ੍ਰਤੀ ਸਮਾਜ ਦੇ ਹਰ ਪਹਿਲੂ ਦੇ ਪ੍ਰਤੀ ਆਓ ਆਪਾਂ ਇਹਨਾਂ ਦਾ ਮਾਨ ਸਰ ਮਾਤਾਗੇ ਵੀ ਕਰਦੇ ਆ ਪਰ ਮੈਂ ਸਮਝਦਾ ਕਿ ਇਹਦੇ ਵਿਸ਼ੇ ਬਾਰੇ ਸਾਰੇ ਹੀ ਉਹ ਮੇਰੇ ਭੈਣ ਭਰਾ ਜਿਹੜੇ ਅੱਧਾ ਨਾਂ ਲਿਖਦੇ ਨੇ ਜਰੂਰ ਸੋਚਣ ਤਾਂ ਕਿ ਇਹ ਸਾਡੇ ਸਮਾਜ ਦੀ ਇੱਕ ਚੰਗੀ ਗੱਲ ਹੋਵੇਗੀ ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ ਜਿਹੋਦੇ ਵਾਸਤੇ ਰੱਬ ਸੋਣਾ ਤੁਹਾਡੀ ਲੰਬੀ ਲੰਬੀ ਉਮਰ ਕਰੇ